ਮੰਮੀ ਕੀ ਕਰਨ ਡੇ ਹੋ?
ਪੁੱਤ ਸਬਜ਼ੀ ਦੀ ਡਈ ਆ ਤਿਆਰੀ ਕਰਨ। ਮੈਂ ਤਾਂ ਅੱਜ ਕਰੇਲੇ ਲਾ ਕੇ ਲਿਆਂਦੇ ਸੀ ਡੈਡੀ ਤੇਰੇ ਨੇ, ਮੈਂ ਜਿਹੋ ਧਰ ਲੈਨੀ ਆ।
ਉਹ ਚੱਲ ਵਧੀਆ ਮੰਮੀ, ਵੈਸੇ ਜੀ ਵੀ ਗਰਮੀਆਂ 'ਚ ਹੀ ਕਰਦਾ ਇਹ ਚੀਜ਼ਾਂ ਖਾਣ ਨੂੰ।
ਹਾਂ ਪੁੱਤ, ਮੈਨੂੰ ਪਤਾ ਹੈ, ਮੇਰਾ ਮੁੰਡਾ ਨਾ ਸੁੱਕੀ ਸਬਜ਼ੀ ਦਾ ਸ਼ੌਕੀਨ ਆ। ਮੈਂ ਚੱਲ ਅੱਜ ਇਹੋ ਬਣਾ ਲੈਨੀ। ਸਬਜ਼ੀ ਕੀ ਪੁੱਤ ਧਰਨੀ ਹੈ, ਬੂਹੇ ਦੇ ਅੱਗੇ ਸਬਜ਼ੀ ਲੱਗੀ ਆ, ਕੋਈ ਨਾ ਕੋਈ ਜਿਹੜਾ ਲੰਘਦਾ ਨਾ ਉਹੋ ਹੀ ਲੈ ਜਾਂਦਾ। ਤੇ ਉੱਤੋਂ ਤੇਰੀ ਚਾਚੀ ਵੇਖ ਲੈ ਸਹੀ, ਉਹਨੇ ਕੋਈ ਸਬਜ਼ੀ ਨਹੀਂ ਛੱਡਣੀ ਹੁੰਦੀ।
ਓਏ ਮੰਮੀ ਸਬਜ਼ੀ ਆ ਫੇਰ ਕੀ ਆ, ਤੇ ਜਦੋਂ ਲੱਗੀ ਆ ਤੇ ਫਿਰ ਬੰਦੇ ਨੇ ਤੇ ਉਨੀ ਖੜਨੀ ਤੋੜ ਕੇ ਜਿਹਨੂੰ ਲੋੜ ਵਾ। ਖਾਣ ਨੂੰ ਲੱਗੀ ਆ, ਅਸੀਂ ਖਾ ਲਈ, ਕਿੰਨੇ ਖਾ ਲਈ, ਫੇਰ ਕਿਹੜੀ ਗੱਲ ਵਾ? ਐਵੇਂ ਨਾ ਕਰਿਆ ਕਰੋ ਏਦਾਂ।
ਪੁੱਤ ਪੁੱਤ ਜਿੰਨੇ ਲਾਈ ਹੋਈ ਉਹਨੂੰ ਵੀ ਹੁੰਦਾ ਵੀ ਮੈਂ ਆਪਣੇ ਘਰ ਦੀ ਸਬਜ਼ੀ ਲਾ ਕੇ ਤੇ ਖਾਈਏ।
ਓ ਯਾਰ ਕੋਈ ਗੱਲ ਨਹੀਂ, ਜੇ ਕੋਈ ਲੈ ਜਾਊਗਾ ਤੇ ਫੇਰ ਉੱਥੇ ਕੀ ਆ ਜਾਣਾ ਵਾ? ਆ ਤੁਸੀਂ ਤੇ ਪਤਾ ਨਹੀਂ ਕੀ ਕਿੱਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਉਹਦੇ।
ਬਸ ਠੀਕ ਆ, ਕੁਛ ਨੀ ਹਾਲ ਤੁਹਾਡਾ ਦੋਵਾਂ ਭੈਣ ਭਰਾਵਾਂ ਦਾ ਹੀ।
ਮੈਂ ਸਗੋਂ ਤੁਹਾਡੇ ਨਾਲ ਗੱਲ ਕੋਈ ਹੋਰ ਕਰਨ ਆਇਆ ਤੇ ਤੁਸੀਂ ਹੋਰ ਹੀ ਕਰਦੇ ਆ।
ਚੱਲ ਘਰ ਜਿਹੜੀ ਕਰਨ ਆਇਆ ਵਾਂ, ਚਾਚੀ ਦੀ ਗੱਲ ਦਾ ਤਾਂ ਤੁਹਾਨੂੰ ਇੰਨਾ ਦੁੱਖ ਲੱਗਦਾ ਨਾ ਭੈਣ ਭਰਾਵਾਂ ਨੂੰ, ਕੋਈ ਕਹਿਣ ਦੀ ਗੱਲ ਨਹੀਂ।
ਚੱਲ ਛੱਡੋ, ਤੁਸੀਂ ਪਹਿਲੇ ਮੇਰੀ ਗੱਲ ਸੁਣੋ। ਮੈਂ ਆਇਆ ਵਾਂ, ਤੁਸੀਂ ਬੈਠੇ ਤੇ ਮੈਂ ਚੱਲ ਆ ਗਿਆ ਤੁਹਾਡੇ ਵੱਲ ਵੀ ਨੂੰਹ ਤੇ ਤੁਸੀਂ ਲੱਭੀ ਸੀ ਆਪਣੀ ਮਰਜ਼ੀ ਦੀ, ਤੇ ਕਿੱਦਾਂ ਕੰਮ ਕੁਰ ਕਰਦੀ ਆ, ਠੀਕ ਆ?
ਹਾਂ ਹਾਂ ਅੱਛਾ। ਲੈ ਪੁੱਤ, ਇਹ ਕਿਹੜੀ ਗੱਲ ਪੁੱਛੀ ਆ, ਸਾਰਾ ਕੰਮ ਕਰਦੀ ਆ, ਮੈਂ ਆਪਣੀ ਮਰਜ਼ੀ ਨਾਲ ਕਰ ਲਾਂ ਤੇ ਕਰਨਾ ਨਹੀਂ ਤੇ ਉਹ ਤੇ ਮੈਨੂੰ ਆਂਦੀ ਮੰਮੀ ਤੂੰ ਮੰਜੇ ਤੋਂ ਪੈਰ ਨਾ ਥੱਲੇ ਪਾ ਬਸ।
ਹੂੰ ਪੱਕੀ ਗੱਲ ਵਾ ਕਿ ਐਵੇਂ ਸਿਫਤਾਂ ਕਰੀ ਜਾਣ ਡੇ, ਝੂਠ ਨਾ ਬੋਲਿਓ ਕਿਤੇ।
ਲੈ ਪੁੱਤ, ਝੂਠ ਵਾਲੀ ਕਿਹੜੀ ਗੱਲ ਆ, ਇਹੋ ਜਿਹੀ ਧੀ ਤੇ ਕਰਮਾਂ ਵਾਲਿਆਂ ਨੂੰ ਮਿਲਦੀ ਆ। ਮੈਂ ਤਾਂ ਕਿਤੇ ਮੋਤੀ ਪੁੰਨ ਕੀਤੇ ਸੀ ਜਿੱਦਾਂ ਦੀ ਮੈਨੂੰ ਧੀ ਮਿਲੀ। ਉਧਰੋਂ ਮੈਂ ਭਾਵੇਂ ਗੁੱਸੇ 'ਚ ਆ ਜਾ, ਉਹ ਨੀ ਦੰਦ ਤੋਂ ਦੰਦ ਚੁੱਕਦੀ। ਪਤਾ ਨੀ ਕਿਹੜੀ ਮਾਂ ਨੇ ਜਨਮ ਦਿੱਤਾ ਉਹਨੂੰ, ਕਿਹੜੇ ਕਰਮਾਂ ਵਾਲੀ ਸੀ।
ਚੱਲ ਫੇਰ ਤੇ ਵਧੀਆ ਵਾ ਮੰਮੀ। ਮੈਂ ਕਿਹਾ ਚੱਲ ਮੈਂ ਪੁੱਛਦਾ ਭਲਾ ਘਰਦਿਆਂ ਨੂੰ, ਇਹ ਨਾ ਵੀ ਕਿਤੇ ਝੂਠ ਹੀ ਬੋਲਦੇ ਰਹਿਣ ਤੇ ਨੂੰਹ ਤੋਂ ਤੰਗ ਆ ਵੀ ਗਏ ਹੁਣ।
ਨਾ ਨਾ ਪੁੱਤ, ਇਹੋ ਜੀ ਕੋਈ ਗੱਲ ਨਹੀਂ, ਕਿਤੇ ਤੂੰ ਨਾ ਇਹੋ ਜਿਹੀ ਗੱਲ ਮਨ ਚ ਲੈ ਆਵੀਂ। ਮੈਨੂੰ ਤਾਂ ਨੂੰਹ ਬੜੀ ਵਧੀਆ ਮਿਲੀ ਆ।
ਨਹੀਂ ਨਹੀਂ, ਚੱਲ ਵਧੀਆ। ਮੈਂ ਤੇ ਵੈਸੇ ਮੈਂ ਕਿਹਾ ਚੱਲ ਪੁੱਛਦਾ ਭਲਾ ਮੰਮੀ ਨੂੰ, ਮੇਰਾ ਫਰਜ਼ ਬਣਦਾ ਤੁਹਾਨੂੰ ਪੁੱਛਣ ਦਾ।
ਚੱਲ ਪੁੱਤ, ਇਹ ਤੇ ਗੱਲ ਤੇਰੀ ਠੀਕ ਆ। ਨਾਲੇ ਹੁਣ ਵੇਖ ਉਹਦਾ ਮਾਂ ਪਿਓ ਹੈ ਨਹੀਂ, ਉਹਨੂੰ ਬੜੀ ਰੀਝ ਆ ਵੀ ਮੈਨੂੰ ਅੱਗੇ ਮਾਂ ਪਿਓ ਮਿਲ ਗਿਆ ਵਾ।
ਹੂੰ ਹੂੰ
ਤੇ ਚੱਲ ਪੁੱਤ ਮੈਂ ਵੀ ਅੱਗੇ ਓਦਾਂ ਹੀ ਰਹਿੰਦੀ ਆ ਵੀ ਇਹਨੂੰ ਜਾਪੇ ਹੀ ਨਾ ਕਿ ਮੇਰਾ ਆਪਣਾ ਮਾਂ ਪਿਓ ਨਹੀਂ ਹੈਗਾ ਤੇ ਇਹ ਸੱਸ ਸਹੁਰਾ ਵਾ ਤੇ ਸੱਸ ਸਹੁਰੇ ਵਾਲੀ ਥਾਂ ਤੇ ਨਹੀਂ ਰੱਖਣਾ। ਉਹ ਮੈਨੂੰ ਵਧੀਆ ਸਮਝਦੀ ਤੇ ਮੈਂ ਵੀ ਇਹਨੂੰ ਵਧੀਆ ਸਮਝਦੀ।
ਉਹ ਚੱਲ ਵਧੀਆ ਮੰਮੀ, ਏਦਾਂ ਰਲ ਮਿਲ ਕੇ ਟਾਈਮ ਲੰਘ ਜੇ ਤੇ ਬੜਾ ਵਧੀਆ ਵਾ।
ਤੇ ਹੋਰ ਪੁੱਤ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਜਿੱਦਾਂ ਕਰਦੇ ਰਹੋ ਤੇ ਜੇ ਇਹ ਰਲ ਮਿਲ ਕੇ ਟਾਈਮ ਕੱਢ ਲਾਂਗੇ ਤੇ ਸੋਹਣੇ ਲੱਗਾਂਗੇ।
ਆ ਤੇ ਯਾਰ ਏਦਾਂ ਮੇਰਾ ਜਦੋਂ ਵਿਆਹ ਹੋਇਆ ਨਹੀਂ, ਤੁਸੀਂ ਕੀਤਾ ਨਹੀਂ ਹਲੇ, ਤੇ ਉਦੋਂ ਮੈਂ ਵੀ ਸੋਚਦਾ ਮੈਂ ਜਿੱਦਾਂ ਲੋਕਾਂ ਦੇ ਘਰ ਕਲੇਸ਼ ਪੈ ਜਾਂਦੇ ਕਿੱਦਾਂ ਹੀ, ਮੈਂ ਕਿਹਾ ਮੇਰਾ ਵੀ ਕੰਮ ਚਾਲੂ ਹੋ ਗਿਆ ਲੱਗਦਾ।
ਨਹੀਂ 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 ਪੁੱਤ, ਸੁੱਖੀ ਸਾਂਦੀ
ਤੇ ਪਰ ਇਹ ਆ ਵੀ ਜਿਹੜੇ ਹਿਸਾਬ ਨਾਲ ਤੁਸੀਂ ਦੱਸਣ ਦੇ ਹੋ ਫਿਰ ਤੇ ਚਲੋ ਵਧੀਆ ਵਾ।
ਬਹੁਤ ਵਧੀਆ ਅਕਲ ਵਾਲੀ ਕੁੜੀ ਆ, ਮੈਂ ਨੀ ਕੋਈ ਕਹਿਣ ਦੀ ਨੀ ਗੱਲ, ਜਿੰਨੀ ਸਿਆਣੀ ਆ।
ਨਹੀਂ ਰੋਟੀ ਪਾਣੀ ਵੀ ਵਧੀਆ ਬਣਾਉਂਦੀ, ਸਵਾਦ ਉਹਦਾ ਹਨਾ।
ਮਨੇਰੇ ਉੱਠ ਮਨੇਰੇ ਉੱਠਦੀ ਆ, ਕਿਤੇ ਸਾਰਾ ਕੰਮ ਕਾਰ ਸਾਂਭਦੀ ਆ। ਇਹੋ ਕੁਛ ਹੀ ਪੁੱਤ ਚਾਹੀਦਾ ਵਾ।
ਬਸ ਠੀਕ ਆ, ਵਧੀਆ ਫਿਰ।
ਹੈਂ, ਤੇ ਜੇ ਹੁਣ ਸੋਚੀਏ ਜੇ ਸਾਡੀਆਂ ਧੀਆਂ ਵਾ ਤੇ ਉਹ ਵੀ ਤਾਂ ਅੱਗਾ ਪਿੱਛਾ ਕਰ ਲਈ, ਤੇ ਜੇ ਨੂੰਹਾਂ ਕਰ ਲੈਣਗੀਆਂ ਤੇ ਫਿਰ ਕੀ ਹੋ ਚੱਲਿਆ ਵਾ? ਟਾਈਮ ਕੱਢਣਾ ਚਾਹੀਦਾ ਨਾਲੇ ਨਾਲੇ ਉਹ ਸਮਾਂ ਹੀ ਨਹੀਂ ਦਿੰਦੀ ਇਸ ਗੱਲ ਦਾ, ਤੇ ਉਹ ਤੇ ਆਪ ਹੀ ਭੱਜੀ ਫਿਰਦੀ ਕਰਦੀ ਸਾਰੇ ਕੰਮ।
ਇਹ ਗੱਲ ਤੇ ਹੈ, ਇਹ ਤਾਂ ਸਹੀ ਹੈ ਮੰਮੀ। ਹੂੰ ਹੂੰ ਉਹ ਚੱਲ ਮੰਮੀ ਬਸ ਕਰ, ਐਵੇਂ ਸੁਣਨਾ ਲੈ ਕੇ ਤੇ ਜੇ ਸੁਣ ਲਈ ਤੇ ਫਿਰ ਐਵੇਂ ਜ਼ਿਆਦਾ ਫਿਰ ਕਰੂਗੀ ਵੀ ਮੇਰੀਆਂ ਸਿਫਤਾਂ ਹੀ ਹੋਣ ਡੀਆਂ ਵਾ।
ਉਹ ਨਹੀਂ ਪੁੱਤ, ਨਹੀਂ ਪੁੱਤ, ਇਹੋ ਜਿਹੀ ਨੀ ਗੀ।
ਹਾਂ, ਚੱਲ ਮੈਂ ਕਰਾਂ ਕੋਈ ਕੰਮ ਆਪਣਾ।
ਉਹ ਕਰ ਲੈ ਕਰ ਲੈ, ਜੇ ਸੁਣ ਵੀ ਲਏਗੀ ਉਹਨੇ ਤਾਂ ਵੀ ਨੀ ਏਦਾਂ ਦੇ ਕੰਮ ਕਰਨੇ, ਮੈਨੂੰ ਪਤਾ ਵਾ, ਬੜੀ ਨੇਕ ਘਰ ਦੀ ਧੀ ਆ।
ਆਹੋ।
ਇੱਕ ਤੇ ਖਲਾਰਾ ਹੀ ਬੜਾ ਪਿਆ ਵਾ, ਉਹਦਾ ਕੰਮ ਕਰਕੇ ਨਾ ਝਾੜੂ ਲਾ ਕੇ ਪੋਚੇ ਲਾ ਲੈਣੀ ਆ, ਮੁੜ ਕੇ ਧੁੱਪ ਚੜ ਗਈ ਫਿਰ ਕੰਮ ਕਰਨ ਨੂੰ ਜੀ ਨੀ ਕਰਨਾ।
ਸਰਨ,
ਹਾਂਜੀ।
ਕੀ ਕਰਨ ਦੀ ਆ? ਕਰ ਲਿਆ ਕੰਮ? ਮੁੱਕਾ ਨਹੀਂ ਹਲੇ?
ਥੋੜਾ ਹੀ ਰਹਿ ਗਿਆ ਬਸ।
ਉਹ ਚੱਲ ਬਹਿ ਇੱਥੇ, ਕੋਈ ਨਹੀਂ ਕਰਨੀ ਬਾਅਦ ਚ।
ਦੱਸੋ।
ਉਹ ਮੈਂ ਕਿਹਾ ਕੋਈ ਨਹੀਂ, ਥੋੜਾ ਕੰਮ ਕਰ ਲਿਆ ਕਰ, ਮੰਮੀ ਨੂੰ ਕੋ ਕਹਿ ਦਿਆ ਕਰ, ਨਹੀਂ ਤੇ ਇਹਨੂੰ ਨਵ ਨੂੰ ਕਹਿ ਦਿਆ ਕਰ, ਥੋੜਾ ਬਹੁਤ ਆਪੇ ਉਹ ਕਰ ਲਿਆ ਕਰਨਗੀਆਂ।
ਚੱਲ ਕੋਈ ਨਹੀਂ, ਹੁਣ ਮੈਂ ਕਰਦੀ ਆ ਕੰਮ। ਕੰਮ ਹੁੰਦਾ ਕਿੰਨਾ ਕੁ ਵਾ, ਤੇ ਨਾ ਵੀ ਹੁਣ ਮੇਰੇ ਸਿਰ ਤੇ ਐਸ਼ ਕਰ ਲੂਗੀ। ਗਾਂਹ ਜਦੋਂ ਵਿਆਹੀ ਗਈ ਉਹਨੇ ਵੀ ਜਾ ਕੇ ਉੱਥੇ ਕੰਮ ਹੀ ਕਰਨਾ ਵਾ।
ਓਏ ਅੱਗੇ ਉਹਨੇ ਐਸੀ ਕੀਤੀ ਹੈ, ਕੋਈ ਗੱਲ ਨਹੀਂ, ਤੂੰ ਸਗੋਂ ਜ਼ਿਆਦਾ ਨਾ ਉਹਨੂੰ ਕਿਹਾ ਕਰ, ਮਾੜਾ ਮੋਟਾ ਸਗੋਂ ਉਹਦੇ ਕੋਲ ਕਰਾਉਂਦੀ ਰਹਿ।
ਮਾੜਾ ਮੋਟਾ ਤੇ ਉਹ ਆਪ ਹੀ ਕਰ ਦਿੰਦੀ ਹੈ, ਕਹਿਣ ਦੀ ਲੋੜ ਹੀ ਨਹੀਂ ਕੀ ਪੈਂਦੀ।
ਤੂੰ ਉਹਨੂੰ ਜ਼ਿਆਦਾ ਭੋਏ ਚੜਤਾ ਵਾ, ਪਹਿਲੇ ਸਗੋਂ ਕਰਦੀ ਸੀ, ਹੁਣ ਤੇ ਵੈਸੇ ਨਹੀਂ ਕਰਦੀ ਉਹ।
ਚੱਲ ਕੋਈ ਨਹੀਂ, ਕਿੰਨਾ ਕੁ ਚਿਰ ਵਾ, ਜਦੋਂ ਵਿਆਹੀ ਗਈ ਉੱਥੇ ਜਾ ਕੇ ਉਹਨੇ ਕਰਨਾ ਹੀ ਆ, ਮੁੜ ਕੇ ਕਿਹਨੇ ਕਰਨਾ ਵਾ? ਇੱਥੇ ਹੀ ਆ ਜਿਹੜਾ ਮੈਂ ਕਹਿ ਦਿੰਦੀ ਆ ਚੱਲ ਘੜੀ ਬਹਿ ਜਾ ਆਰਾਮ ਕਰ ਲਾ। ਨਾਲੇ ਕੋਈ ਗੱਲ ਨਹੀਂ, ਮੈਂ ਵੀ ਉਹਦੀ ਭਰਜਾਈ ਆ, ਮੇਰੇ ਸਿਰ ਤੇ ਭੂਏ ਚੜਦੀ ਆ ਤੇ ਫਿਰ ਕੀ ਆ?
ਓਏ ਉਹ ਨਹੀਂ ਕੀ ਗੱਲ, ਮੈਂ ਤਾਂ ਕਹਿਣ ਡਿਆ ਮੈਂ ਵੀ ਜ਼ਿਆਦਾ ਇਹਨਾਂ ਭੋਏ ਚੜ ਜੇ ਕਿਤੇ, ਬਾਅਦ ਚ ਉਹ ਨਾ ਇਹ ਕੰਮ ਨੂੰ ਹੱਥ ਹੀ ਨਾ ਲਾਵੇ। ਨਾਲੇ ਮੈਂ ਤੇਰੀ ਇੱਕ ਗੱਲ ਤੋਂ ਬਹੁਤ ਖੁਸ਼ ਹਾਂ ਸਰਨਾ।
ਮੈਨੂੰ ਵੀ ਦੱਸ ਦੋ, ਮੈਂ ਵੀ ਖੁਸ਼ ਹੋ ਜਾ, ਕਿਹੜੀ ਗੱਲ ਐ ਏਡੀ?
ਉਹ ਦੱਸਣਾ ਕੀ ਆ ਤੈਨੂੰ, ਵੈਸੇ ਮੈਂ ਨਾ ਅੱਜ ਮੰਮੀ ਲਾਗੇ ਬੈਠਾ ਸੀਗਾ ਤੇ ਮੈਂ ਚੱਲ ਮੰਮੀ ਨਾਲ ਗੱਲ ਕਰਦਾ, ਭਲਾ ਪੁੱਛਦਾ ਵਾਂ ਵੀ ਨੂੰਹ ਰਾਣੀ ਠੀਕ ਆ, ਕੰਮ ਕਾਰ ਕਰਦੀ ਆ, ਕੋਈ ਕੰਪਲੇਂਟ ਤੇ ਨਹੀਂ। ਪਰ ਮੰਮੀ ਤੇ ਕਹਿਣ ਡਈ ਆ ਵੀ ਬੜਾ ਹੀ ਖੁਸ਼ ਮੰਮੀ ਕਹਿਣ ਡਈ ਵੀ ਕੋਈ ਕੰਪਲੇਂਟ ਨਹੀਂ, ਕੰਮ ਵੀ ਕਰਦੀ ਆ ਤੇ ਬਾਕੀ ਕੋਈ ਵੀ ਹੋ ਜੇ ਸਾਨੂੰ ਤੇ ਕਰਨ ਨਹੀਂ ਦਿੰਦੀ ਕੰਮ, ਤੇ ਬਾਕੀ ਜਵਾਬ ਨਹੀਂ ਦਿੰਦੀ ਸਾਡੇ ਅੱਗੇ ਕੋਈ ਵੀ, ਮੈਂ ਭਾਵੇਂ ਗੁੱਸੇ ਵੀ ਹੋ ਜਾ ਉਹਨੂੰ।
ਅੱਛਾ ਇਹ ਗੱਲ ਆ।
ਆਹੋ, ਤੇ ਇਹੋ ਗੱਲ ਤੇ ਬੰਦੇ ਨੂੰ ਮਾਣ ਹੁੰਦਾ ਵਾ। ਸਾਡੇ ਭੂਆ ਦੇ ਮੁੰਡੇ ਦਾ ਵਿਆਹ ਹੋਇਆ ਸੀਗਾ ਤੇ ਉਹ ਜਦੋਂ ਉਹਦੀ ਨਾਲ ਦੀ ਆਈ ਸੀ ਨਾ, ਉਹਨੂੰ ਆਉਂਦਿਆਂ ਹੀ ਸਾਰਾ ਟੱਬਰ ਅੱਗੇ ਲਾ ਲਿਆ ਸੀਗਾ।
ਅੱਛਾ।
ਤੇ ਮੈਂ ਤੇ ਤਾਂ ਘਰਦਿਆਂ ਨੂੰ ਕਹਿੰਦਾ ਮੈਂ ਕਿਤੇ ਸਾਨੂੰ ਸਾਡੇ ਨਾਲ ਵੀ ਨਾ ਇਦਾਂ ਹੋਵੇ। ਤੇ ਮੈਂ ਚੱਲ ਹੁਣ ਕਿੰਨੇ ਦਿਨ ਹੋ ਗਏ ਆ, ਭਲਾ ਪੁੱਛਦਾ ਮੰਮੀ ਨੂੰ ਵੀ ਠੀਕ ਠਾਕ ਵਾ, ਪਰ ਮੰਮੀ ਕਹਿੰਦੀ ਵੀ ਨਹੀਂ ਬੜਾ ਵਧੀਆ ਵਾ। ਤੇ ਮੈਂ ਕਿਹਾ ਚਲੋ ਵਧੀਆ ਵਾ ਫਿਰ।
ਅੱਛਾ ਇਹ ਗੱਲ ਆ, ਬੜੀਆਂ ਸੂਹਾਂ ਕੱਢਦੇ ਜੇ ਤੁਸੀਂ, ਬੜੇ ਚਲਾਕ ਜੇ।
ਆਹ ਚਲਾਕ ਤੇ ਫਿਰ ਮੈਂ ਹੈਗਾ ਹੀ ਆ। ਮੈਂ ਕਿਹਾ ਚੱਲ ਪਤਾ ਤੇ ਕਰਨਾ ਮੇਰਾ ਫਰਜ਼ ਬਣਦਾ ਹੀ ਆ ਨਾ ਕਿ ਪੁੱਛਾਂ ਤਾਂ ਸਹੀ ਭਲਾ ਵੀ ਮੈਂ ਜਦੋਂ ਘਰ ਤੋਂ ਬਾਹਰ ਹੁੰਦਾ ਵਾਂ ਵੀ ਕੀ ਮਾਹੌਲ ਹੁੰਦਾ ਘਰ ਦਾ। ਪਰ ਵਧੀਆ ਲੱਗਾ ਚੱਲ ਮੈਨੂੰ।
ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀ ਨਾ, ਮੇਰੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਆਉਂਦਾ, ਤੇ ਨਹੀਂ ਨਾ ਆਇਆ ਫਿਰ।
ਚੱਲ ਵਧੀਆ ਗੱਲ ਵਾ, ਤੇ ਮੈਨੂੰ ਗਾਲੀ ਵੀ ਨਾ ਕੋਈ ਸ਼ਿਕਾਇਤ ਦਾ ਮੌਕਾ ਆਵੇ, ਤੇ ਇਦਾਂ ਹੀ ਮੇਰੀ ਇੱਜ਼ਤ ਬਣਾ ਕੇ ਰੱਖੀ, ਠੀਕ ਆ?
ਹਾਏ ਹਾਏ, ਫਿਕਰ ਕਿਉਂ ਕਰਦੇ ਜੇ, ਤੁਹਾਡੇ ਮਾਂ ਪਿਓ ਬਾਅਦ ਚੋਂ ਆ, ਪਹਿਲਾਂ ਮੇਰੇ ਮਾਂ ਪਿਓ ਆ।
ਉਹ ਚੱਲ ਠੀਕ ਆ ਬਾਬਾ। ਤੇ ਮੇਰੀ ਗੱਲ ਸੁਣੋ, ਮੇਰੇ ਟੈਚੀ ਚੋਂ ਕੱਪੜੇ ਕੱਢੇ ਕਿ ਨਹੀਂ ਗਏ?
ਨਹੀਂ ਅਜੇ ਤੇ ਨਹੀਂ ਕੱਢੇ ਮੈਂ।
ਉਹ ਯਾਰ ਉਹ ਚੋਂ ਕੱਪੜੇ ਕੱਢਣੇ ਸੀ, ਉਹਦੇ ਵਿੱਚ ਮੇਰੇ ਗਿੱਲੇ ਸੂਟ ਵੀ ਹੈਗੇ ਸੀ ਉਹ ਦੋ ਤਿੰਨ, ਤੇ ਉਹਨਾਂ ਨੂੰ ਜਾ- ਦੂਜੇ ਬਾਅਦ ਸਮੈਲ ਮੰਨ ਡੈ ਪੈਣੀ ਆ।
ਕੋਈ ਨਹੀਂ, ਕੱਢ ਲੈਣੀ ਆ।
ਆਹੋ, ਤੇ ਕੱਪੜੇ ਕੱਢ ਲਾ ਜਿਹੜੇ ਧੋਣ ਵਾਲੇ ਆ ਧੋ ਲਾ, ਤੇ ਬਾਕੀ ਫੇਰ ਕਰਦੀ ਪੈਕ, ਚੰਗਾ?
ਚਲ ਕੋਈ ਨਹੀਂ, ਰੱਖ ਦਿੰਨੀ ਕੱਢ ਕੇ ਮੈਂ।
ਹਾਂ।
ਮੈਨੂੰ ਵੀ ਚੇਤਾ ਹੀ ਭੁੱਲ ਗਿਆ, ਸਾਰੇ ਕੱਪੜੇ ਪਹਿਲਾਂ ਫੋਲ ਲਈ ਆ ਤੇ ਫਿਰ ਧੋਵਾਂਗੀ।
ਚੱਲ ਅੱਜ ਨਾ ਸੱਦ ਹੀ ਲੈਨੇ ਇਹਨਾਂ ਨੂੰ, ਨਾਲੇ ਨਾ ਮੇਰਾ ਬੜਾ ਜੀ ਕਰਨ ਡਿਆ ਕਿ ਨਵੀਂ ਵਹੁਟੀ ਸਾਡੇ ਘਰ ਵੀ ਆਵੇ। ਏਦਾਂ ਕਰਦੀ ਆ, ਆਪ ਨਹੀਂ ਜਾਂਦੀ, ਆਪ ਗਈ ਨਾ ਤੇ ਕਿੰਨਾ ਟਾਈਮ ਲੱਗ ਜਾਣਾ ਵਾ। ਮੈਂ ਫੋਨ ਤੇ ਹੀ ਗੱਲ ਕਰ ਲੈਨੀ ਆ ਕਿ ਤੁਸੀਂ ਸਾਡੇ ਘਰ ਅੱਜ ਜ਼ਰੂਰ ਆਉਣਾ ਵਾ। ਚੱਲ ਫੋਨ ਤੇ ਲਾਵਾਂ, ਗੱਲ ਕਰਾਂ, ਮੁੜ ਕੇ ਮੈਂ ਆਪਣਾ ਖਲਾਰਾ ਸਾਂਭਣਾ ਸਾਰਾ, ਸਫਾਈਆਂ ਕਰਨੀਆਂ ਸਾਰੀਆਂ ਅਜੇ ਮੈਂ।
ਕਦੋਂ ਦਾ ਫੋਨ ਵੱਜਣ ਡਿਆ ਮੰਮੀ ਦਾ, ਮੰਮੀ ਪਤਾ ਨਹੀਂ ਕਿੱਥੇ ਨੇ, ਕਿਤੇ ਨਹਾਉਣ ਹੀ ਨਾ ਦੇ ਹੁਣ। ਹੈਲੋ, ਸਤਿ ਸ਼੍ਰੀ ਅਕਾਲ ਚਾਚੀ ਜੀ।
ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਨਵ? ਹਾਂ ਪੁੱਤ, ਮੈਂ ਵੀ ਠੀਕ ਠਾਕ, ਤੂੰ ਆਪਣਾ ਸੁਣਾ। ਹਾਂ, ਉਹ ਫੋਨ 'ਚ ਦੇਣੇ ਮੈਂ ਤਾਂ ਕੀਤਾ ਵਾ ਵੀ ਅੱਜ ਤੁਸੀਂ ਸਾਰੇ ਜਾਣੇ ਆਓ ਸਾਡੇ ਘਰ। ਆਹੋ, ਨਵੀਂ ਵਹੁਟੀ ਨੂੰ ਨਾਲ ਲੈ ਕੇ। ਆਹੋ, ਤੁਹਾਨੂੰ ਮੈਂ ਸੱਦਿਆ ਵਾ ਅੱਜ। ਹਾਂ, ਤੇ ਏਦਾਂ ਕਰੀ, ਆਪਣੀ ਮੰਮੀ ਨੂੰ ਕਹਿ ਦੇ ਜਾਂ ਫਿਰ ਮੇਰੀ ਗੱਲ ਕਰਾ ਦੇ। ਤੈਨੂੰ ਪਤਾ ਹੀ ਆ ਨਾ ਫਿਰ ਭੈਣ ਜੀ ਦੇ ਸੁਭਾਅ ਦਾ, ਫਿਰ ਕਹਿਣਾ ਕੁੜੀ ਨਾਲ ਫੋਨ ਕਰਕੇ ਤੇ ਰੱਖਤਾ ਵਾ ਤੇ ਮੈਨੂੰ ਕਿਹਾ ਨੀਗਾ। ਅੱਛਾ ਅੱਛਾ ਅੱਛਾ, ਚੱਲ ਕੋਈ ਨੀ, ਚੱਲ ਫਿਰ ਕਹਿ ਦਵੀਂ, ਆਖੀ ਵੀ ਚਾਚੀ ਨੇ ਫੋਨ ਤੁਹਾਨੂੰ ਹੀ ਕੀਤਾ ਸੀਗਾ।
ਕੋਈ ਗੱਲ ਨਹੀਂ ਚਾਚੀ ਜੀ, ਤੁਸੀਂ ਮੈਨੂੰ ਕਹਿਤਾ, ਮੰਮੀ ਨੂੰ ਕਹਿਤਾ, ਇੱਕ ਗੱਲ ਹੀ ਆ। ਤੇ ਕੋਈ ਨਹੀਂ, ਮੈਂ ਦਿੰਨੀ ਸਾਰਿਆਂ ਨੂੰ ਸੁਣਾ ਤੇ ਆਪਾਂ ਆ ਜਾਂਦੇ ਆ।
ਹਾਂ, ਆ ਜਾਇਓ ਪੁੱਤ ਟਾਈਮ ਨਾਲ, ਫਿਰ ਸਾਰਾ ਦਿਨ ਸਾਡੇ ਘਰ ਰਹਿਣਾ ਜੇ, ਠੀਕ ਆ? ਆਹੋ ਆਹੋ ਆਹੋ, ਫਿਰ ਗੱਲਾਂ ਬਾਤਾਂ ਕਰਾਂਗੇ। ਨਹੀਂ, ਮੈਂ ਡਈ ਆ ਕੰਮ ਸਾਂਭਣ, ਬਸ ਸਾਂਭਿਆ ਚੱਲਿਆ ਕੰਮ ਮੇਰਾ। ਹਾਂ, ਤੇਰੇ ਚਾਚੇ ਨੂੰ ਡਈ ਵੇਖਣ, ਮੈਂ ਕਿਹਾ ਅੱਜ ਤੇ ਮੇਰੇ ਨਾਲ ਥੋੜਾ ਬਹੁਤਾ ਹੱਥ ਮਰਵਾ ਦਿੰਦੇ। ਉਹ ਨਹੀਂ ਨਹੀਂ, ਤੂੰ ਨਾ ਆਸ਼ ਦੇਣੇ, ਅੱਜ ਵੀ ਤੂੰ ਕੰਮ ਹੀ ਕਰਨਾ ਵਾ, ਅੱਜ ਤੂੰ ਪ੍ਰਾਹੁਣੀ ਬਣ ਕੇ ਆਈ। ਆਹੋ, ਚੱਲ ਠੀਕ ਆ, ਮੇਰਾ ਬੜਾ ਹੀ ਖਲਾਰਾ ਪਿਆ ਵਾ ਤੇ ਮੈਂ ਸਾਂਭ ਲਾਂ ਆਪਣਾ, ਚੰਗਾ?
ਹਾਂਜੀ।
ਚੱਲ ਭਾਵੇਂ ਭੈਣ ਜੀ ਨਾਰਾਜ਼ ਹੋ ਜੇ, ਮੇਰੇ ਨਾਲ ਗੱਲ ਨਹੀਂ ਕੀਤੀ, ਹੁਣ ਮੈਂ ਕੀ ਕਰਾਂ? ਹੁਣ ਜੇ ਮੈਂ ਫੋਨ ਦੇ ਚੱਕਰ 'ਚ ਹੀ ਪਈ ਰਹੀ ਤੇ ਮੇਰਾ ਤਾਂ ਸਾਰਾ ਹੀ ਖਲਾਰਾ ਪਿਆ ਵਾ। ਚੱਲ ਮਨਾ, ਉੱਠ, ਕੰਮ ਕਰ ਆਪਣਾ।
ਕੀ ਬੰਦਾ ਕਰੇ ਯਾਰ, ਉਹਨੂੰ ਮੈਂ ਆਖਿਆ ਮੈਂ ਮੈਨੂੰ ਘਰ ਕੰਮ ਆ, ਪਰ ਜਿੱਥੇ ਖਲੋ ਜੇ ਨਹੀਂ ਲੋਕੀ ਛੱਡਦੇ।
ਵੇਖਾਂ, ਤੁਹਾਡਾ ਆਹੋ ਹੀ ਕੰਮ ਰਹਿੰਦਾ ਵਾ ਨਾ, ਕਿੰਨੇ ਚਿਰ ਦੀ ਮੈਂ ਵੇਖਣ ਡਈ ਰਾਹ ਵੱਲ ਵੀ ਹੋਣ ਆਉਂਦੇ ਹੋਣ ਆਉਂਦੇ ਆ। ਤੁਸੀਂ ਜਿੱਥੇ ਬਹਿੰਦੇ ਹੁੰਦੇ ਜੇ ਉੱਥੇ ਬਸ ਗੱਲਾਂ ਪੈ ਜਾ ਕਰੋ।
ਓਏ ਉਹ ਕੰਤਾ ਖਲੋਤਾ ਸੀ ਰਾਹ 'ਚ, ਕਹਿਣ ਡਿਆ ਵੀ ਮੇਰਾ ਝੋਨਾ ਵੇਖ ਚੰਗਾ ਵਾ।
ਆਹੋ,
ਮੈਂ ਵੀ ਝੋਨੇ ਨੂੰ ਝੋਨਾ ਚੰਗਾ ਹੀ ਏ ਤੇਰਾ।
ਗੱਲਾਂ ਛੱਡੋ ਸਾਰੀਆਂ, ਤੇ ਮੈਂ ਨਵ ਨੂੰ ਕਰ ਲਿਆ ਵਾ ਫੋਨ, ਉਹਨਾਂ ਵਹੁਟੀ ਲੈ ਕੇ ਆਉਣਾ ਜੇ ਅੱਜ ਘਰ, ਤੇ ਸਫਾਈਆਂ ਸਾਰੀਆਂ ਕਰਨ ਵਾਲੀਆਂ, ਜਾਲੇ ਲਾਉਣ ਵਾਲੇ, ਝਾੜੂ ਫੇਰਨ ਵਾਲੇ, ਚਾਦਰਾਂ ਝਾੜਨ ਵਾਲੀਆਂ, ਤੇ ਤੁਸੀਂ ਨਾ ਮੇਰੇ ਨਾਲ ਥੋੜਾ ਜਿਹਾ ਕੰਮ ਕਰਾ ਦਿਓ।
ਓਏ ਉਹ ਕੰਮ ਨੂੰ ਪਹਿਲੋਂ ਮਾਰ ਗੋਲੀ, ਉਹਨਾਂ ਨੂੰ ਤੂੰ ਖਾਣ ਪੀਣ ਵਾਸਤੇ ਨੀ ਕੋਈ ਚਾਹੀਦਾ ਉਹਨਾਂ ਨੂੰ? ਮੈਂ ਪਹਿਲੋਂ ਉਹ ਲੈ ਆਉਣਾ ਭੱਜ ਕੇ।
ਉਹਨਾਂ ਕਿਹੜਾ ਹੁਣੇ ਆ ਜਾਣਾ ਵਾ, ਹੁਣੇ ਤੇ ਮੈਂ ਫੋਨ ਕੀਤਾ, ਅਗਲੇ ਤਿਆਰ ਬਿਆਰ ਹੋਣਾ ਤੇ ਫੇਰ ਆਉਣਾ ਵਾ।
ਨਹੀਂ, ਜਦੋਂ ਇੱਥੇ ਆਣ ਕੇ ਮੰਜਿਆਂ ਤੇ ਬਹਿ ਕੇ ਫਿਰ ਮੈਂ ਮੋਟਰਸਾਈਕਲ ਲਾ ਕੇ ਭੱਜਾ ਚੰਗਾ ਲੱਗੂਗਾ ਜਾਂਦਾ ਇੱਥੇ ਲੱਗੂਗਾ ਇੱਥੇ ਹੈ?
ਉਹ ਬਾਬਾ, ਮੈਨੂੰ ਜ਼ਿਆਦਾ ਆਪਣੀ ਸਫਾਈ ਦਾ ਵਾ ਵੀ ਨਵੀਂ ਨਵੀਂ ਵਹੁਟੀ ਆਉਣੀ ਆ ਘਰ 'ਚ ਤੇ ਮੈਂ ਸਫਾਈਆਂ ਕਰ ਲਾਂ ਦਵਾ ਦਾ, ਮੇਰੀ ਸਫਾਈ ਨਾ ਰਹਿ ਜੇ ਕਿਤੇ।
ਉਹ ਤੈਨੂੰ ਮੈਂ ਦੱਸਣ ਤੇ ਡਿਆ ਵਾਂ, ਕੋਈ ਗੱਲ ਨਹੀਂ, ਆਣ ਕੇ ਤੈਨੂੰ ਹੱਥ ਪਾਲਾ ਮਸਾ ਮਾੜਾ ਮੋਟਾ ਪਵਾ ਦਿੰਦਾ ਵਾਂ। ਜਿਹੜਾ ਕੰਮ ਆ ਨਾ ਪਹਿਲਾਂ ਉਹ ਕਰ ਰਹੀ ਏ।
ਓਦਾਂ ਨਾ ਇੱਕ ਗੱਲ ਕਵਾਂ ਮਨਜਿੰਦਰ, ਵੇਖ ਲਓ ਭਾਵੇਂ ਤੁਹਾਡੇ ਭਰਾ ਦੀ ਨੂੰਹ ਆ ਤੇ ਮੈਨੂੰ ਇੰਨਾ ਚਾਅ ਵਾ ਤੇ ਜੇ ਕਿਤੇ ਸਾਡਾ ਵੀ ਕੋਈ ਪੁੱਤ ਹੁੰਦਾ, ਸਾਡੀ ਵੀ ਨੂੰਹ ਆਉਂਦੀ ਤੇ ਕਿੰਨਾ ਚਾਅ ਹੋਣਾ ਸੀ।
ਦੱਸ।
ਸੱਚੀ ਇੱਕ ਵਾਰੀ ਸੋਚ ਕੇ ਨਾ ਦਿਲ ਨੂੰ ਬੜਾ ਧੱਕਾ ਜਿਹਾ ਲੱਗਦਾ, ਪਰ ਕੀ ਕਰੀਏ, ਜੋ ਰੱਬ ਨੂੰ ਮਨਜ਼ੂਰ ਹੋਣਾ ਤੇ ਉਹੀ ਹੁੰਦਾ।
ਚੱਲ ਕੋਈ ਗੱਲ ਨਹੀਂ, ਐਵੇਂ ਨਾ ਕਰੀ ਜਾਇਆ ਕਰ ਤੂੰ ਤੇ ਫੇਰ ਉਹੀ ਕਮਲੀਆਂ ਗੱਲਾਂ ਕਰੀ ਜਾਂਦੀਆਂ। ਕੋਈ ਗੱਲ ਨਹੀਂ, ਉਹਨਾਂ ਇੱਥੇ ਆਉਣਾ, ਵੇਖੀ ਹੁਣੇ ਰੌਣਕਾਂ ਲੱਗ ਜਾਣੀਆਂ ਵਾਂ।
ਚੱਲ ਛੱਡੋ, ਚੱਲ ਆਓ ਤੁਸੀਂ ਲਿਆ ਦਿਓ ਫਿਰ ਸਮਾਨ ਤੇ ਮੈਂ ਫਟਾਫਟ ਚਾਦਰਾਂ ਝਾੜਾਂ।
ਆਹ ਆ ਮੈਨੂੰ ਦੇ ਕੋਈ ਪੈਸਾ ਤੇ ਕੱਢ, ਮੈਂ ਜਾਵਾਂ।
ਪੈਸੇ ਤੇ ਦਵਾਂ ਇਹਨਾਂ ਨੂੰ ਪਹਿਲਾਂ।
ਓਏ ਆ ਜਾ ਹੁਣ ਯਾਰ ਤੂੰ ਤੇ।
ਆ ਗਈ ਆ, ਇੱਕ ਨਾ ਹੌਸਲਾ ਕਰਿਆ ਕਰੋ, ਕਾਹਲੇ ਬੜੇ ਪੈਂਦੇ ਜੇ ਤੁਸੀਂ। ਆਹ ਲਓ ਫੜੋ,
ਮੇਰੀ ਗੱਲ ਸੁਣ, ਹੈ ਕਿ ਚੱਲ ਵਾਧੂ ਆ। ਮੇਰੀ ਗੱਲ ਤੇ ਲਿਆਉਣਾ ਕੀ ਆ?
ਚਾਹ ਵਾਲਾ ਸਾਰਾ ਸਮਾਨ ਲੈ ਆਇਓ ਜੋ ਜੋ ਚਾਹੀਦਾ ਹੁੰਦਾ, ਤੁਹਾਨੂੰ ਪਤਾ ਹੀ ਤੁਸੀਂ ਕਿਹੜੇ ਨਿਆਣੇ ਜੇ।
ਅੱਛਾ, ਭੁਜੀਆ, ਬਿਸਕੁਟ ਤੇ ਹੋਰ ਕੀ
ਆਹੋ, ਥੋੜੀ ਬਹੁਤੀ ਬਰਫੀ ਬਰਫੀ ਲਾਇਓ ਨਾਲ।
ਆ? ਚੱਲ ਇਹ ਵੀ ਹੈਗੀ ਗੱਲ ਤੇਰੀ।
ਆਹੋ, ਤੇ ਤੁਸੀਂ ਇਦਾਂ ਕਰੋ ਤੇ ਛੇਤੀ ਆਇਓ ਹੁਣ, ਤੇ ਮੈਂ ਤੁਹਾਡੇ ਆਉਂਦਿਆਂ ਨੂੰ ਜਿੰਨਾ ਕੁ ਮੇਰੇ ਕੋਲ ਹੁੰਦਾ ਫਿਰ ਮੈਂ ਕਰ ਲੈਣੀ ਆ।
ਉਹ ਚੱਲ ਕੋਈ ਨੀ, ਥੋੜਾ ਬਹੁਤਾ ਜ਼ੋਰ ਨਾ ਲਾਈ, ਜੇ ਬ- ਜਿਹੜਾ ਭਾਰਾ ਕੰਮ ਉਹ ਨਾ ਕਰੇ ਤੇ ਬਾਕੀ ਮਾਲਕ ਤੇ ਨਾ ਕਰਾ ਦਿੰਦਾ ਵਾ।
ਉਹ ਕੋਈ ਗੱਲ ਨੀ, ਤੁਸੀਂ ਜਾਓ ਹੁਣ ਲੈ ਕੇ ਆਓ ਤੁਸੀਂ ਸਮਾਨ।
ਫੇਰ ਕਹਿਣਾ ਮੈਂ ਉਹ ਹੁੰਦਿਆ ਜਾਊ ਹੁੰਦਿਆ ਵਾ। ਆਹੋ ਚੱਲ ਠੀਕ ਆ, ਮੈਂ ਆਇਆ ਫਿਰ ਹੋ ਗਿਆ ਹੈਂ।
ਆਹੋ, ਚੰਗਾ ਚੰਗਾ। ਚੱਲ ਇੱਥੇ ਬਿਠਾ ਲੂੰਗੀ ਏਸੀ ਵਾਲੇ ਕਮਰੇ 'ਚ, ਨਾਲੇ ਨਾ ਗਰਮੀ ਤੇ ਹੈ ਹੀ ਅਜੇ, ਭਾਵੇਂ ਬੇਸ਼ੱਕ ਮੀਂਹ ਮਾਂਹ ਪਏ ਆ ਪਰ ਫਿਰ ਵੀ ਨਾ ਹੁੱਸੜ ਜਿਹਾ ਲੱਗ ਜਾਂਦਾ ਵਾ। ਚੱਲ ਮੈਂ ਤਾਂ ਕਹਿੰਦੀ ਇਹ ਵੀ ਆ ਜਾਣ ਛੇ ਛੇਤੀ ਤੇ ਥੋੜਾ ਬਹੁਤਾ ਮੇਰੇ ਨਾਲ ਜਿਹੜਾ ਰਹਿੰਦਾ ਵਾ ਨਾ ਉਹ ਆਣ ਕੇ ਕਰਵਾ ਦੇਣਾ। ਹੋਰ ਵੇਖ ਲਾਂ ਫਿਰ ਮੈਂ।
ਆਹ
ਰੋਟੀ 'ਚ ਕਿੰਨੀ ਕੁ ਦੇਰੀ ਆ?
ਤੁਹਾਡੀ ਨੂੰਹ ਰਾਣੀ ਰਹੀ ਹੈ ਰੋਟੀ ਪਕਾਉਣ ਵਾਸਤੇ, ਤਿਆਰ ਹੋਈ ਚੱਲੀ ਹੈ।
ਭੁੱਖ ਬਹੁਤ ਜ਼ਿਆਦੀ ਲੱਗੀ ਮੈਨੂੰ।
ਚੱਲ ਕੋਈ ਨੀ, ਦਿੰਨੀ ਆ ਆਵਾਜ਼ ਤੇ ਰੋਟੀ ਲੈ ਆ ਆਪਣੇ ਡੈਡੀ ਵਾਸਤੇ।
ਮੰਮੀ, ਉਹਨਾਂ ਚਾਚੀ ਜੀ ਦਾ ਫੋਨ ਆਉਣ ਡਿਆ ਵਾ ਤੇ ਉਹ ਕਹਿੰਦੇ ਤੁਹਾਨੂੰ ਨਾ ਆਪਾਂ ਚਾਹ ਤੇ ਬੁਲਾਉਣਾ ਵਾ ਤੇ ਆਜੋ ਸਾਰੇ ਜਾਣੇ।
ਅੱਜ?
ਹਾਂਜੀ।
ਅੱਛਾ,
ਇਹ ਅੱਜ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਇਹਦੇ ਨਾਨਕੇ ਜਾਣਾ ਹੈਗਾ, ਹੁਣ ਉਹਨਾਂ ਨੂੰ ਵੀ ਦੱਸ ਬੈਠੀ ਆਂ।
ਤੇ ਕੋਈ ਗੱਲ ਨਹੀਂ, ਉੱਥੇ ਡੈਡੀ ਜੀ ਕਿੰਨਾ ਟਾਈਮ ਲੱਗਣਾ ਵਾ? ਚਾਹ ਹੀ ਪੀਣੀ, ਉੱਥੋਂ ਚਾਹ ਪੀ ਕੇ ਤੇ ਮੁੜ ਕੇ ਨਾਨਕੇ ਚੱਲ ਜਿਓ।
ਘੰਟਾ ਡੇਢ ਘੰਟਾ ਬਿਓ ਚਾਹ ਪੀ ਕੇ ਤੇ ਮੁੜ ਕੇ ਉਧਰ ਚੱਲ ਜਾ।
ਹਾਂਜੀ।
ਨਾ ਉਧਰ ਦਾ ਸਵਾਦ ਤੇ ਨਾ ਉਧਰ ਦਾ ਸਵਾਦ।
ਤੇ ਤੁਸੀਂ ਉਹਨਾਂ ਨੂੰ ਫੋਨ ਕਰ ਦਿਓ ਮਾਮਾ ਜੀ ਉਹਨਾਂ ਨੂੰ ਵੀ ਚਾਹ ਪਾਣੀ ਅਸੀਂ ਪੀ ਕੇ ਆਉਣਾ ਵਾ, ਤੁਸੀਂ ਸਿੱਧੀ ਰੋਟੀ ਦੀ ਤਿਆਰੀ ਕਰ ਦਿਓ।
ਗੱਲ ਤਾਂ ਸਹੀ ਆ ਕੁੜੀ ਦੀ। ਚਲੋ ਉੱਥੇ ਜਾ ਕੇ ਚਾਹ ਨਾ ਪੀਓ, ਸਿੱਧੀ ਰੋਟੀ ਖਾ ਲਿਓ, ਫੋਨ ਉਹਨਾਂ ਨੂੰ ਕਰ ਦੋ, ਨਾਲੇ ਇਹ ਵੀ ਖੁਸ਼ ਤੇ ਨਾਲੇ ਉਹ ਵੀ ਖੁਸ਼।
ਤੇ ਜੇ ਅਗਲਿਆਂ ਨੇ ਫੇਰ ਸਮਾਨ ਲਿਆਂਦਾ ਹੈ ਚਾਹ ਪਾਣੀ ਦਾ, ਤੇ ਮੈਂ ਉਹਨਾਂ ਨੂੰ ਕਿਹਾ ਕਿ ਚਾਹ ਦਾ ਕੰਮ ਰਹਿਣ ਦੋ।
ਤੇ ਹੋਰ ਡੈਡੀ ਜੀ,
ਉਹ ਕੁਝ ਨਹੀਂ ਹੋ ਚੱਲਿਆ, ਉਹ ਵੀ ਤੇ ਤੁਹਾਨੂੰ ਚਾਹ ਹੀ ਪਿਆਲਣ ਲੱਗਿਆ ਕਿਤੇ ਤੁਹਾਨੂੰ ਯਾਰ ਤਾਂ ਨਹੀਂ ਪਿਆਲਦੇ ਲੱਗੇ। ਚਾਹ ਨਾਲ ਜੇ ਅਗਲਿਆਂ ਨੇ ਕਿਹਾ ਤੇ ਜਾਣਾ ਚਾਹੀਦਾ ਵਾ।
ਕਮ ਸੋ ਕਮ ਉਹਦਾ ਫਰਜ਼ ਨਹੀਂ ਬਣਦਾ ਮੇਰੇ ਨਾਲ ਗੱਲ ਕਰਦੀ, ਉਹਨੇ ਕੁੜੀ ਨਾਲ ਕਰ ਛੱਡੀ ਹੈ।
ਉਹ ਮੰਮੀ ਉਹਨਾਂ ਨੇ ਤੁਹਾਡੇ ਫੋਨ ਤੇ ਫੋਨ ਲਾਇਆ ਸੀ ਤੁਹਾਡੇ ਵੱਲੋਂ ਮੈਨੂੰ ਪੁੱਛਣ ਦੇ, ਤੇ ਮੈਨੂੰ ਲੱਗਾ ਤੁਸੀਂ ਨਹਾਉਂਦੇ ਤੇ ਮੈਂ ਕੋਈ ਗੱਲ ਨੀ ਚਾਚੀ ਜੀ ਤੁਸੀਂ ਮੈਨੂੰ ਦੱਸ ਦਿਓ ਇਹਦੇ ਵਿੱਚ ਕਿਹੜੀ ਗੱਲ ਹੋ ਗਈ, ਫਿਰ ਕੀ ਹੈ।
ਕੁੜੀ ਵੀ ਸਾਡੀ ਹੈ, ਕੁੜੀ ਬਗਾਨੀ ਦੱਸ।
ਇਹ ਓਦਾਂ ਹੀ ਅੱਗੇ ਅੱਗੇ ਰਹਿੰਦੀ ਹੈ। ਬੜੀ ਵਾਰੀ ਇਹਨੂੰ ਮੈਂ ਸਮਝਾਉਂਦੀ, ਪੁੱਤ ਮਾਂ ਨਾਲ ਗੱਲ ਕਰਾਈਦੀ ਹੁੰਦੀ ਆ। ਓਦਾਂ ਦੀ ਉਹ ਜਿਹਨੇ ਇਹਨੂੰ ਸੁਣਾ ਦੇ ਛੱਡਿਆ।
ਤੈਨੂੰ ਉਦਾਂ ਹੀ ਨਾ, ਤੈਨੂੰ ਉਦਾਂ ਮੇਰਾ ਭਰਾ ਭਰਜਾਈ ਚੰਗੇ ਨਹੀਂ ਲੱਗਦੇ, ਤੈਨੂੰ ਚੰਗੇ ਲੱਗਦੇ ਆਪਣੇ ਪੇਕੇ।
ਆਹੋ ਠੀਕ ਆ।
ਇਹਨਾਂ ਨੂੰ ਤਾਂ ਆਪਣੀ ਧੀ ਵੀ ਨਹੀਂ ਚੰਗੀ ਲੱਗਦੀ ਹੈਗੀ, ਮੈਂ ਹੀ ਤੁਹਾਨੂੰ ਸੁਣਾ ਦੇਂਦੀ ਆ।
ਸਵਾਹ ਲਿਆਉਣੀ।
ਉਹ ਬਗਾਨੀ ਆ ਦੱਸ।
ਮੰਮੀ ਸਗੋਂ ਉਹਨਾਂ ਦੀ ਬਚਤ ਹੋ ਜੂਗੀ, ਜ਼ਰੂਰ ਉਹਨਾਂ ਨੇ ਚਾਹ ਪਾਣੀ ਦਾ ਕੰਮ ਕਰਨਾ ਵਾ, ਸਿੱਧਾ ਰੋਟੀ ਬਣਾ ਲੈਣ। ਹਾਲੇ ਕਿਹੜਾ ਉਹਨਾਂ ਨੇ ਸਾਰਾ ਕੁਝ ਲਿਆ ਕੇ ਰੱਖ ਲਿਆ ਹੋਣਾ ਵਾ। ਕਦੋਂ ਅਸੀਂ ਤਿਆਰ ਹੋ ਕੇ ਤੇ ਕਦੋਂ ਜਾਣਾ ਵਾ, ਉਦੋਂ ਹੀ ਅਗਲਿਆਂ ਨੇ ਲੈ ਕੇ ਆਉਣਾ ਸਾਰਾ ਕੁਝ।
ਤੇ ਹੋਰ
ਤੇ ਤੂੰ ਫੋਨ ਨਾ ਚੁੱਕਦੀ, ਮੈਂ ਦੂਜੀ ਵਾਰੀ ਲਾਉਂਦੀ ਤੇ ਮੈਂ ਚੁੱਕ ਲੈਂਦੀ।
ਲੈ ਦੱਸ ਫਿਰ ਕੀ ਹੋ ਗਿਆ ਮੰਮੀ, ਫੋਨ ਹੀ ਚੁੱਕ ਲਿਆ ਵਾ।
ਇੰਨਾ ਮਨਾਉਂਦੀ ਆ ਵੀ ਮੈਨੂੰ ਤਰ- ਨਾਲੇ ਮੈਨੂੰ ਸੱਦਣ ਚਾਹ ਦੇ ਤੇ ਨਾਲੇ ਤਰਲੇ ਮਾਰਨ।
ਓਦਾਂ ਜਿਹੜੇ ਉਹਨਾਂ ਨੂੰ ਮਿਹਣੇ ਮਾਰਦੇ ਰਹਿੰਦੇ, ਜੇ ਅਗਲੇ ਇਹਨਾਂ ਦੇ ਚਾਅ ਕਰਦੇ ਤੇ ਫਿਰ ਇਹ ਮੰਮੀ ਔਖੀ ਹੋਣ ਲੱਗ ਪੈਂਦੇ।
ਉਹ ਭਰਾਵਾ ਪੇਕੇ ਚੰਗੇ ਲੱਗਦੇ ਸਾਰਿਆਂ ਨੂੰ, ਸਾਡੇ ਤੋਂ ਨਹੀਂ ਨਹੀਂ ਜਾਂਦੀ ਤੇ ਰਹਿਣ ਦੇ।
ਇਹਨਾਂ ਨੂੰ ਇਹਨਾਂ ਨੂੰ ਆਪਾਂ ਸਾਰੇ ਜਣੇ ਚੱਲ ਜਾਂਦੇ ਆ।
ਆਹ ਤੂੰ ਰਹਿ, ਤੂੰ ਨਾ ਜਾ ਤੇ ਬਾਕੀ ਜਾਣੀ ਚੱਲ ਜੂ।
ਵੈਸੇ ਵੀ ਉਹਨਾਂ ਨੇ ਭਾਬੀ ਨੂੰ ਚਾਹ ਪਾਣੀ ਪਿਆਉਣਾ ਵਾ, ਅਸੀਂ ਕਿਹੜਾ ਕਦੇ ਉਹਨਾਂ ਦੇ ਘਰ ਦੀ ਚਾਹ ਨਹੀਂ ਪੀਤੀ।
ਆਹ
ਤੁਹਾਨੂੰ ਤਾਂ ਓਦਾਂ ਮੇਰੇ ਪੇਕੇ ਚੰਗੇ ਹੀ ਨਹੀਂ ਲੱਗਦੇ ਹੈਗੇ, ਤੁਸੀਂ ਓਦਾਂ ਢਿੱਡੋਂ ਖੁਸ਼ ਨਹੀਂ ਗੇ ਉੱਥੇ ਜਾ ਕੇ।
ਆਹੋ, ਅਸੀਂ ਤੇ ਮੰਮੀ ਜੀ ਉਹਨਾਂ ਵੱਲੋਂ ਕੁਝ ਕਹਿ ਨਹੀਂ ਦੇ, ਅਸੀਂ ਤੇ ਕਹਿੰਦੇ ਚੱਲ ਉਹਨਾਂ ਦਾ ਵੀ ਭਾਰ ਹੌਲਾ ਹੋ ਜਾਊਗਾ।
ਅਸੀਂ ਤਾਂ ਕਹਿੰਦੇ ਆ ਵੀ ਚੱਲ ਦੋਵੇਂ ਪਾਸੇ ਰੱਖ ਲਓ। ਉਹਨਾਂ ਨੂੰ ਵੀ ਕਿਹਾ ਵਾ ਚੱਲ ਜੇ ਉਹਨਾਂ ਨੇ ਚਾਅ ਨਾ ਕਹਿ ਤਾ ਇੱਧਰ ਭੁਗਤਾ ਲਓ, ਇੱਕ ਘੰਟਾ ਲੇਟ ਚੱਲ ਜਾਓਗੇ ਮਰ ਤਾਂ ਨਹੀਂ ਚੱਲੇ।
ਚਲੋ ਕੋਈ ਗੱਲ ਨਹੀਂ, ਇੱਧਰ ਵਾਲਾ ਕੰਮ ਜ਼ਿਆਦਾ ਜ਼ਰੂਰੀ ਹੈ ਨਾ, ਉਧਰਲੇ ਪਾਸੇ ਮੈਂ ਫੋਨ ਲਾ ਦਿੰਨੀ ਆ। ਕੋਈ ਨੀ ਤੁਹਾਡੇ ਕੋਲ ਆ ਜਾਂਗੇ ਦਿਹਾੜੀ ਡੰਗ ਠਹਿਰ ਕੇ, ਇਹਨੂੰ ਖੁਸ਼ ਕਰ ਲਓ, ਤੁਹਾਨੂੰ ਤਾਂ ਬਸ ਇਹੋ ਹੀ ਚਾਹੀਦੇ ਨੇ।
ਮੰਮੀ ਜਿਹੜਾ ਉਹਨਾਂ ਨੇ ਚਾਹ ਪਾਣੀ ਦਾ ਸਮਾਨ ਲਿਆਂਦਾ ਹੋਇਆ, ਫਿਰ ਜੇ ਉਹ ਖਰਾਬ ਹੋ ਗਿਆ ਤੇ ਫਿਰ?
ਉਹ ਦਫਾ ਕਰ ਪਰੇ, ਨਹੀਂ ਮੰਨਦੀ ਤਾਂ ਨਾ ਜਾਵੇ। ਪੇਕੇ ਜਿਹੜੇ ਆ ਨਾ ਉਹ ਤਾਂ ਭਾਵੇਂ ਮਿੱਟੀ ਦੇ ਹੋਣ, ਉਹ ਤੇ ਬਹੁਤੇ ਹੀ ਚੰਗੇ ਆ, ਤੇ ਜਿਹੜੇ ਹੁੰਦੇ ਨੇ ਆਪਣੇ ਘਰ ਦੇ ਜੀ ਉਹ ਤੇ ਬਹੁਤੇ ਹੀ ਮਾੜੇ ਆ। ਬੇੜਾ ਹੀ ਰੁੜ ਗਿਆ ਵਾ। ਕਰੇ ਬ-
ਚੱਲ ਡੈਡੀ ਜੀ ਤੁਸੀਂ ਨਾ ਏਦਾਂ ਕਿਆ ਕਰੋ, ਸਾਡੀ ਤੇ ਲੱਗਦੀ ਰਹਿੰਦੀ ਆ। ਮੇਰੇ ਨਾਲ ਤੇ ਮੰਮੀ ਹਰ ਵਕਤ ਲੜਦੇ ਰਹਿੰਦੇ ਵੀ ਚਾਚੀ ਵੱਲ ਤੂੰ ਨਹੀਂ ਜਾਣਾ ਹੈਗਾ। ਮੈਂ ਫੇਰ ਲੜ ਲੁੜ ਕੇ ਤੇ ਚੱਲ ਜਾਂਦੀ।
ਚੱਲ ਜੇ ਉਹਨਾਂ ਵਿਚਾਰਿਆਂ ਨੇ ਕਹਿ ਹੀ ਦਿੱਤਾ ਬਚਾ ਨਾ, ਉਹਨਾਂ ਦਾ ਨਾ ਕੋਈ ਧੀ ਨਾ ਕੋਈ ਪੁੱਤ।
ਤੇ ਹੋਰ
ਤੁਹਾਨੂੰ ਸਗੋਂ ਕਹਿਣ ਡਏ ਆ ਤੇ ਤੁਸੀਂ ਸਗੋਂ ਜਾ ਕੇ ਤੇ ਉਹਨਾਂ ਨਾਲ ਉਹਨਾਂ ਦਾ ਚਾਅ ਪੂਰਾ ਕਰਕੇ ਆਓ।
ਹੋਰ ਡੈਡੀ ਅਸੀਂ ਆ ਉਹਨਾਂ ਵਾਸਤੇ, ਹੋਰ ਕੌਣ ਆ?
ਹੈਂ ਪੇਕੇ ਪੇਕੇ ਕਰਦੀ ਫਿਰਦੀ ਆ। ਉਹ ਇਹ ਵਿਚਾਰੇ ਬੜੇ ਜਿੱਦਾਂ ਉਹ ਸ਼ਰੀਫ ਹੁੰਦੇ ਆ, ਮੈਂ ਜਾਣਦਾ ਉਹਨਾਂ ਨੂੰ ਚੰਗੀ ਤਰ੍ਹਾਂ।
ਚਲੋ ਕੋਈ ਨੀ, ਜਾਣਾ ਹੀ ਆ ਉਹਨਾਂ ਕੋਲ ਵੀ, ਵੇਖ ਲਾਂਗੇ ਭਲਾ ਕਿੰਨਾ ਕੁ ਚਾਅ ਕਰਦੇ ਨੇ।
ਚੱਲ ਕੋਈ ਨਹੀਂ ਪੁੱਤ, ਕਰ ਲਓ ਤੁਸੀਂ ਜਿੱਦਾਂ ਕਰਨਾ, ਕਿਹੜਾ ਸਮਝਾਵੇ ਇਹਨਾਂ ਨੂੰ।